ਜਨਰਲ ਅਡਵਾਇਰ ਗੋਲੀ ਚਲਾਉਂਦਾ। ਸਾਡੀ ਕਿਸੇ ਨਾਲ ਵਿਰੋਧਤਾ ਨਹੀਂ ਹੈ, ਨਾ ਹੀ ਮੀਡੀਆ ਦੇ ਮਾਧਿਅਮ ਤੋਂ ਅਸੀਂ ਕੋਈ ਐਜਾ ਇਸ਼ਾਰਾ ਦੇਣਾ ਚਾਹੁੰਦੇ ਹਾਂ, ਪਰ ਗੁਰੂ ਦੀ ਵਡਿਆਈ ਕਰਨਾ, ਕਿਉਂਕਿ ਗੁਰੂ ਨੇ ਏਸ਼ੀਆ ਦੀ ਇਸ ਧਰਤੀ ਨੂੰ ਐਸੀ ਜੁਗਤ ਸਿਖਾਈ ਹੈ। ਉਹ ਕੀ ਜੁਗਤ ਹੈ ਕਿ ਉੱਥੇ ਮੁਸਲਮਾਨ ਵੀਰ ਵੀ ਚੜ੍ਹਾਈ ਕਰਦੇ ਨੇ, ਹਿੰਦੂ ਵੀਰਾਂ ਨੂੰ ਵੀ ਗੋਲੀਆਂ ਵੱਜਦੀਆਂ ਨੇ। ਧਿਆਨ ਦਿਆ ਜੇ ਬੇਨਤੀ ਵੱਲ। ਪਰ ਲੰਡਨ ਦੀ ਧਰਤੀ ਤੇ ਜਾ ਕੇ ਬਦਲਾ ਲੈਣ ਵਾਲਾ ਕੇਵਲ ਸ਼ਹੀਦ ਊਧਮ ਸਿੰਘ ਹੈ, ਉਹਦੇ ਤੋਂ ਇਲਾਵਾ ਕੋਈ ਦੂਜਾ ਨਹੀਂ ਹੈਗਾ। ਇਹ ਜਿਹਨੂੰ ਲੋਕ ਪਿੰਜਰੇ ਵਿੱਚ ਜਕੜਨ ਦੀ ਕੋਸ਼ਿਸ਼ ਕਰ ਰਹੇ ਨੇ ਨਾ, ਉਹਨਾਂ ਨੂੰ ਪਤਾ ਨਹੀਂ ਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਹਦੇ ਪੁਰਖੇ, ਜਿਹਦੇ ਵੱਡੇ ਵਡੇਰੇ ਸਰੀਰ ਪਿੰਜਰੇ ਵਿੱਚ ਜਕੜਿਆ ਹੋਇਆ ਹੈ, ਸਰੀਰ ਨੂੰ ਕੈਦ ਕੀਤਾ ਹੋਇਆ ਹੈ, ਪਰ ਖਿਆਲਾਂ ਦੀ ਪ੍ਰਵਾਜ਼ ਦੇ ਨਾਲ ਉਹ ਇੰਨੇ ਕੁ ਆਜ਼ਾਦ ਨੇ, ਉਹਨਾਂ ਨੂੰ ਕੋਈ ਬੰਧਨ ਦੇ ਵਿੱਚ ਬੰਨ੍ਹ ਨਹੀਂ ਸਕਦਾ। ਭਾਵੇਂ ਉਹ ਬਾਬਾ ਬੰਦਾ ਸਿੰਘ ਬਹਾਦਰ ਹੋਵੇ ਤੇ ਭਾਵੇਂ, ਤੇ ਤੁਸੀਂ ਮਾਨਸਿਕਤਾ ਦੇਖੋ, ਫਰਕ ਦੇਖੋ। ਜਲਾਦ ਸਾਸਲ ਬੇਗ ਤੇ ਬਾਸਲ ਬੇਗ ਘੋਰ ਪਾਪ ਕਰਕੇ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਤੇ ਦੋਵਾਂ ਦੀ ਉਮਰ ਇਤਿਹਾਸਕਾਰ ਲਿਖਦੇ ਨੇ 40 ਤੋਂ ਉੱਤੇ ਹੋ ਗਈ ਹੈ। ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਰਿਹਾ ਕਰ ਦਿਆਂਗੇ, ਤੁਸੀਂ ਗੁਰੂ ਕੇ ਛੋਟੇ ਲਾਲਾਂ ਨੂੰ ਨੀਹਾਂ ਵਿੱਚ ਚਿਣਨ ਦਾ ਕਾਰਜ ਕਰੋ। ਤੇ ਮਾਨਸਿਕਤਾ ਵਿੱਚ ਕਿੰਨੀ ਕੁ ਖੋਟ ਹੈ, ਉਹ 40 ਸਾਲ ਤੋਂ ਵੱਧ ਉਮਰ ਭੋਗ ਕੇ ਵੀ ਅਜੇ ਭੁੱਖੇ ਨੇ, ਤੇ ਇਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਲਾਲ ਚੰਦ ਸਾਲਾਂ ਦੀ ਉਮਰ ਹੈ, ਉਹਨੂੰ ਵੀ ਰੱਜ ਕੇ ਜਿਉਂ ਗਏ ਨੇ, ਉਹਦਾ ਵੀ ਰੱਜ ਕੇ ਆਨੰਦ ਮਾਣਿਆ। ਤੇ ਅੱਜ ਤੱਕ ਜਦੋਂ ਵੀ ਇਤਿਹਾਸ ਜ਼ਿਕਰ ਕਰਦਾ ਹੈ, ਗੁਰੂ ਦਾ ਸਿੱਖ ਅਰਦਾਸ ਕਰਦਾ ਹੈ, ਤੇ ਕੀ ਅੱਖਰ ਵਰਤਦਾ ਹੈ? ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜੱਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਤੇ ਜਦੋਂ ਇਸ ਪੱਧਰ ਤੋਂ ਸਿੱਖ ਵਿਚਾਰੇਗਾ ਨਾ ਕਿ ਇਸ ਵਰਲਡ ਨੂੰ ਸਿੱਖੀ ਨੇ ਕਿਸ ਪੱਧਰ ਦੇ ਉੱਤੇ ਜਿਉਣਾ ਸਿਖਾਇਆ ਹੈ, ਤੇ ਕੈਸੇ ਸਿਰ ਲੱਥ ਯੋਧੇ ਇਸ ਨਿਰਬਲ ਮਾਨਸਿਕਤਾ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਪੈਦਾ ਕੀਤੇ ਨੇ। ਮੇਰੇ ਵੱਸ ਦੀ ਤੇ ਗੱਲ ਨਹੀਂ। ਕਵੀ ਅੱਲਾ ਯਾਰ ਖਾਂ ਜੋਗੀ ਕਹਿੰਦਾ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੁਰੂ ਗੋਬਿੰਦ ਕੀ ਤਾਰੀਫ ਉਹ ਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਮੰਝਧਾਰ ਕੋ ਜਾਂ ਲਹਿਰ ਕੋ ਦੇਖੇ। ਉਹ ਕਹਿੰਦਾ ਹਰ ਚੰਦ ਮੇਰੇ ਹਾਥ ਮੇਂ ਪੁਰਜੋਰ ਕਲਮ ਹੈ। ਇਹ ਗੱਲ ਸੱਚੀ ਹੈ, ਮੇਰੀ ਕਲਮ 'ਚ ਬੜੀ ਤਾਕਤ ਹੈ। ਪਰ ਕਹਿੰਦਾ ਗੁਰੂ ਗੋਬਿੰਦ ਸਿੰਘ ਦੀ ਤਾਰੀਫ ਲਿਖ ਲਾਂ, ਇਹ ਮੇਰੇ ਵੱਸ ਦੀ ਵੀ ਗੱਲ ਨਹੀਂ ਹੈਗੀ, ਇਹ ਮੇਰੇ ਵੀ ਵੱਸੋਂ ਬਾਹਰ ਹੈ। ਭਾਈ ਸੰਤੋਖ ਸਿੰਘ ਦਾ ਇੱਕ ਕਵਿਤ ਮੇਰੇ ਧਿਆਨ 'ਚ ਆ ਗਿਆ। ਸਾਡੇ ਕਈ ਇਤਿਹਾਸਕ ਗੁਰਦੁਆਰਿਆਂ ਵਿੱਚ ਸੂਰਜ ਪ੍ਰਤਾਪ ਗ੍ਰੰਥ ਦੀ ਕਥਾ ਨੇਮਬੱਧ ਕੀਤੀ ਜਾਂਦੀ ਹੈ। 14 ਪੋਥੀਆਂ ਦੇ ਵਿੱਚ ਚੂੜਾਮਣੀ ਕਵੀ ਭਾਈ ਸੰਤੋਖ ਸਿੰਘ ਹੋਰਾਂ ਨੇ ਇਤਿਹਾਸ ਨੂੰ ਕਲਮਬੰਦ ਕੀਤਾ। ਉਹ ਇਤਿਹਾਸ ਦੀ ਪ੍ਰਾਰੰਭਤਾ ਤੋਂ ਪਹਿਲਾਂ 10 ਗੁਰੂ ਸਾਹਿਬਾਨ ਨੂੰ ਬੰਦਨ ਕਰਦੇ ਨੇ ਤੇ ਵੱਖਰੇ ਵੱਖਰੇ ਗੁਰੂ ਸਾਹਿਬਾਨ ਦੇ ਬਾਬਤ ਇੱਕ ਇੱਕ ਕਵਿਤ ਉਹਨੇ ਲਿਖਿਆ। ਧਿਆਨ ਨਾਲ ਸੁਣਿਆ ਜੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਬਾਬਤ ਲਿਖਦਾ, ਕਹਿਣ ਲੱਗਾ ਦੋ ਕਰ ਬੰਦ ਕਰ, ਦੋਵੇਂ ਹੱਥ ਜੋੜ ਕੇ, ਕਰ ਦਾ ਮਤਲਬ ਹੈਗਾ ਹੱਥ। ਬੰਦਤ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਤੇਰੇ ਚਰਨਾਂ ਦੇ ਵਿੱਚ ਨਮਸਕਾਰ ਹੈ। ਤੇ ਜਗਿਆਸੂ ਪੁੱਛਦਾ ਵੀ ਕਾਹਦੇ ਤੋਂ? ਕਹਿਣ ਲੱਗੇ ਦੇਤ ਹੈ ਆਨੰਦ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਤੁਹਾਡਾ ਨਾਂ ਇਸ ਮਨ ਨੂੰ ਸਦੀਵੀ ਆਨੰਦ ਬਖਸ਼ਦਾ ਹੈ, ਸਦੀਵੀ ਖੇੜਾ ਬਖਸ਼ਦਾ ਹੈ। ਸਾਡਾ ਦੁੱਖ ਕਿੱਡਾ ਕੁ ਵੱਡਾ ਹੋਵੇਗਾ ਜਦੋਂ ਅਸੀਂ ਗੁਰੂ ਦੀ ਮੱਤ ਨਾਲ ਤੁਲਨਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਨੂਰਾ ਮਾਈ ਸੁਨੇਹਾ ਲੈ ਕੇ ਆਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੋ ਨੂੰ ਆਪ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਕਰਵਾ ਕੇ ਆਏ ਹੋ, ਤੇ ਜੋ ਬਾਕੀ ਦੇ ਦੋ ਸਨ ਉਹਨੂੰ ਜਲਾਦਾਂ ਨੇ ਨੀਹਾਂ ਦੇ ਵਿੱਚ ਚਿਣ ਕੇ ਸ਼ਹਾਦਤ ਦਾ ਜਾਮ ਪਿਆ ਦਿੱਤਾ ਹੈ। ਤੇ ਉਸ ਵਕਤ ਅੰਦਰ ਦੀ ਸਥਿਰਤਾ ਕਿੰਨੀ ਕੁ ਹੋਵੇਗੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਹੋਣਗੇ ਤੇਰਾ ਕੀਆ, ਉੱਚੀ ਬੋਲੋ, ਤੇਰਾ ਕੀਆ। ਸਾਡੇ ਬੱਚੇ ਨੂੰ ਬੁਖਾਰ ਚੜ ਜਾਏ, ਝੱਲਿਆ ਨਹੀਂ ਜੇ ਜਾਂਦਾ, ਨਹੀਂ ਜੇ ਬਰਦਾਸ਼ਤ ਹੁੰਦਾ, ਨਿੱਕੀ ਜਿਹੀ ਸੂਈ ਵੀ ਵੱਜ ਜਾਏ। ਇਹ ਸੇਧ ਲੈਣ ਦੀ ਲੋੜ ਹੈ ਗੁਰੂ ਇਤਿਹਾਸ ਤੋਂ, ਗੁਰੂ ਸ਼ਬਦ ਤੋਂ। ਤੇ ਜਿਸ ਦਿਨ ਗੁਰੂ ਦਾ ਸ਼ਬਦ ਇਸ ਹਿਰਦੇ ਵਿੱਚ ਵਸ ਗਿਆ ਤੇ ਫਿਰ ਕੋਈ ਜਿੰਨੀਆਂ ਮਰਜ਼ੀ ਚਾਲਾਂ ਪਿਆ ਚੱਲੇ, ਕੀ ਫਰਕ ਪੈਂਦਾ? ਜਦੋਂ ਸਾਨੂੰ ਆਪਣੇ ਘਰ ਦੀ, ਆਪਣੀ ਫਿਲਾਸਫੀ ਦੀ, ਆਪਣੀ ਆਈਡੀਓਲੋਜੀ ਦੀ ਸਮਝ ਆ ਗਈ ਹੈ, ਗੁਰੂ ਦੇ ਸ਼ਬਦ ਤੋਂ ਸਿੱਖ ਨੇ ਸੇਧ ਲੈਣੀ ਸ਼ੁਰੂ ਕਰ ਦਿੱਤੀ ਹੈ, ਫਿਰ ਕੋਈ ਕੀ ਕਰਦਾ ਸਾਨੂੰ ਉਹਦੇ ਨਾਲ ਕੀ ਫਰਕ ਪੈਂਦਾ ਹੈ?
ਉਹਨਾਂ ਨੂੰ ਆਪਣੀ ਗੱਲ ਕਰਨ ਦਾ ਪੂਰਾ ਅਧਿਕਾਰ ਹੈ, ਜੰਮ ਜੰਮ ਕਰੋ। ਫਿਰ ਧਿਆਨ ਦਿਆ ਜੇ ਬੇਨਤੀ ਵੱਲ। ਭਾਈ ਸੰਤੋਖ ਸਿੰਘ ਲਿਖਦੇ ਨੇ, ਦੋ ਘਰ ਬੰਦ ਕਰ ਬੰਦਤ ਗੋਬਿੰਦ ਸਿੰਘ, ਦੇਤ ਹੈ ਆਨੰਦ ਸੁਖ ਕੰਦ ਅਗ ਮੰਦ ਹੀ। ਧਿਆਨ ਨਾਲ ਸੁਣਿਆ ਜੇ ਅਗਲੀ ਪੰਕਤੀ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਵਿੱਚ ਤਾਕਤ ਹੈ ਸਿਆਲ ਤੇ ਮਿਰਗੰਧ। ਸਿਆਲ ਕਹਿੰਦੇ ਨੇ ਗਿੱਦੜ ਨੂੰ, ਮਿਰਗੰਧ ਕਹਿੰਦੇ ਨੇ ਸ਼ੇਰ ਨੂੰ। ਗੁਰੂ ਗੋਬਿੰਦ ਸਿੰਘ ਇੱਕ ਐਸਾ ਰਹਿਬਰ ਸੰਸਾਰ ਦੇ ਵਿੱਚ ਹੋਇਆ ਜਿਹੜਾ ਗਿੱਦੜਾਂ ਨੂੰ ਵੀ ਸ਼ੇਰ ਬਣਾਉਣ ਦੀ ਤਾਕਤ ਰੱਖਦਾ ਹੈ। ਤੇ ਇਹ ਗੁਰੂ ਨੇ ਐਲਾਨ ਕੀਤਾ, ਇਨ ਗਰੀਬ ਸਿੰਘਨ ਕੋ ਦੇਉ ਪਾਤਸ਼ਾਹੀ, ਇਹ ਯਾਦ ਕਰੈ ਹਮਰੀ ਗੁਰਿਆਈ। ਗੁਰੂ ਗ੍ਰੰਥ ਸਾਹਿਬ ਦੇ ਬਚਨ ਨੇ, ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹਨੂੰ ਕਿਹਦਾ ਭੈ, ਉਹਨੂੰ ਕਿਹਦਾ ਡਰ ਹੈ? ਸਿਆਲ ਤੇ ਮਿਰਗੰਧ ਗੁਰੂ ਗਿੱਦੜਾਂ ਤੋਂ ਸ਼ੇਰ ਬਣਾਉਂਦਾ ਹੈ। ਪਟ ਬੀਜਨੇ ਦਨਿੰਦ ਕਰੇ। ਧਿਆਨ ਨਾਲ ਸੁਣਿਆ ਜੀ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਵਿੱਚ ਤਾਕਤ ਹੈ, ਗੁਰੂ ਨਿੱਕੇ ਜਿਹੇ ਜੁਗਨੂ ਨੂੰ ਵੀ ਚਮਕਦਾ ਹੋਇਆ ਸੂਰਜ ਬਣਾ ਸਕਦਾ ਹੈ। ਇਹ ਸਮਰੱਥਾ, ਇਹ ਪਾਵਰ, ਇਹ ਤਾਕਤ ਇਸ ਸੰਸਾਰ ਵਿੱਚ ਅਗਰ ਕਿਸੇ ਦੇ ਕੋਲ ਹੈ ਤੇ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ। ਕਵੀ ਦਾ ਨਾਂ ਹੈ ਹੰਸਰਾਜ। ਪੌਂਟਾ ਸਾਹਿਬ ਦੀ ਧਰਤੀ ਤੇ ਆਇਆ, ਕਹਿਣ ਲੱਗਾ ਮਹਾਰਾਜ ਮੈਂ ਵੀ ਕੁਝ ਲਿਖਣਾ। 52 ਕਵੀ ਸਤਿਗੁਰਾਂ ਦੇ ਹਜ਼ੂਰ ਰਹਿੰਦੇ ਸਨ। ਕਹਿਣ ਲੱਗੇ ਹੰਸਰਾਜ ਸੁਣਾ ਕੀ ਲਿਖਿਆ ਈ? ਉਹਨੇ ਕਵਿਤਾ ਸੁਣਾਈ, ਮੈਂ ਸੁਣਾਉਣਾ ਤੁਹਾਨੂੰ ਕਵਿਤਾ। ਕਹਿਣ ਲੱਗਾ ਮਹਾਰਾਜ ਚਾਦਰ ਮੈਲੀ ਸਾਬਣ ਥੋੜਾ। ਚਾਦਰ ਤੋਂ ਭਾਵ ਹੈ ਮੇਰੀ ਮਾਨਸਿਕਤਾ, ਮੇਰੀ ਸੋਚ, ਇਹਦੇ ਵਿੱਚ ਅੰਤਾਂ ਦੇ ਵਿਕਾਰ ਨੇ। ਤੇ ਸਾਬਣ ਤੋਂ ਭਾਵ ਹੈ, ਆ ਪੰਕਤੀ ਤੁਹਾਨੂੰ ਯਾਦ ਹੈ, ਸਾਰੇ ਬੋਲਿਆ ਜੇ, ਮੂਤ ਪਲੀਤੀ, ਉੱਚੀ ਬੋਲ, ਮੂਤ ਪਲੀਤੀ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਤਵੱਜੋ ਦਿਆ ਜੇ। ਕਹਿਣ ਲੱਗੇ ਚਾਦਰ ਮੈਲੀ ਏ ਸਾਬਣ ਥੋੜਾ, ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ।
ਇਤਨੇ ਦਾਗ ਲੱਗੇ ਤਨ ਮੇਰੇ, ਇੰਨੇ ਦਾਗ ਲੱਗ ਗਏ, ਕਿਹੜਾ ਕਿਹੜਾ ਧੋਵਾਂ। ਫਰਕ ਕੀ ਹੈ ਗੁਰੂ ਦੀ ਮੱਤ ਦਾ ਤੇ ਸਾਡੇ ਜੀਵਨ ਦਾ? ਤੇ ਸਾਧ ਸੰਗਤ, ਇਹ ਗੱਲ ਵੱਖਰੀ ਹੈ, ਤੁਸੀਂ ਕਿਰਪਾ ਕਰਕੇ ਇੱਥੇ ਮੈਨੂੰ ਬਹਾ ਦਿੱਤਾ ਹੈ, ਪਰ ਸੱਚਾਈ ਇਹ ਹੈ, ਬਹੁਤ ਆਲਮ ਫਾਜ਼ਲ ਸਿਆਣੇ ਤੁਹਾਡੇ ਵਿੱਚ ਵਿਦਮਾਨ ਨੇ, ਸੁਭਾਇਮਾਨ ਨੇ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤੇ ਇਹ ਸ਼ਬਦ ਪੜ੍ਹਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਜਾਂ ਅਸੀਂ ਕਹਿੰਦੇ ਹਾਂ, ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ। ਪਰ ਆਪਾਂ ਮੰਨਦੇ ਨਹੀਂ ਹੈਗੇ ਵੀ ਸਾਡੇ 'ਚ ਕੋਈ ਅਵਗੁਣ ਹੈਗਾ। ਹੰਸਰਾਜ ਮੰਨਦਾ ਪਿਆ, ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ, ਇਤਨੇ ਦਾਗ ਲੱਗੇ ਤਨ ਮੇਰੇ, ਕਿਹੜਾ ਕਿਹੜਾ ਧੋਵਾਂ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਵੱਲ ਹੱਥ ਕਰਕੇ ਕਹਿਣ ਲੱਗਾ, ਐਸਾ ਸਤਿਗੁਰ ਮਿਲ ਜਾਏ ਮੈਨੂੰ, ਜਿਤ ਲਗ ਹੱਛੀ ਹੋਵਾਂ। ਜੇ ਕਿਤੇ ਐਸੇ ਗੁਰੂ ਦੀ ਚਰਨ ਛੋਹ ਪ੍ਰਾਪਤ ਹੋ ਜਾਏ, ਮੇਰਾ ਜੀਵਨ ਪਾਕ ਪਵਿੱਤਰ ਹੋ ਸਕਦਾ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਇਹਨੂੰ ਹੰਸਰਾਜ ਨੂੰ ਹਾਥੀ ਤੇ ਬਹਾਓ ਤੇ ਘਰ ਛੱਡ ਕੇ ਆਓ। ਐਸੀ ਕਵੀ ਉਹ ਬਾਈ ਧਾਰ ਦੇ ਰਾਜੇ ਵਡੀਕਦੇ ਪਏ ਸੀ ਤੇ ਹਾਥੀ ਉੱਤੇ ਆਉਂਦਿਆਂ ਵੇਖ ਦੂਰੋਂ ਭੁਲੇਖਾ ਪਿਆ ਕੇ ਲੱਗਦਾ ਅੱਜ ਗੁਰੂ ਗੋਬਿੰਦ ਸਿੰਘ ਸਾਡੀ ਪਕੜ ਦੇ ਵਿੱਚ ਆ ਜਾਏਗਾ। ਤੇ ਬੜੀ ਵਿਉਂਤਬੰਦੀ ਨਾਲ ਉਹਨਾਂ ਨੇ ਜਦੋਂ ਹਾਥੀ ਨੂੰ ਆ ਕੇ ਘੇਰਾ ਪਾਇਆ ਤੇ ਗਹੁ ਨਾਲ ਵੇਖਿਆ ਉੱਤੇ ਉਹ ਹੰਸਰਾਜ ਕਵੀ ਬੈਠਾ ਹੋਇਆ। ਤੇ ਸਾਰੇ ਹੈਰਾਨਗੀ ਨਾਲ ਉਹਨੂੰ ਕਹਿੰਦੇ ਨੇ, ਤੈਨੂੰ ਹਾਥੀ ਤੇ ਕਿਹਨੇ ਬਹਾਤਾ ਹੈ? ਕਹਿਣ ਲੱਗਾ, ਤੁਹਾਡਾ ਸਵਾਲ ਬਿਲਕੁਲ ਵਾਜਬ ਹੈ, ਮੈਨੂੰ ਕੋਈ ਵੀ ਨਹੀਂ ਜਾਣਦਾ, ਪਰ ਕਹਿੰਦਾ ਮੈਂ ਜਿਹਦੇ ਦਰ ਤੋਂ ਹੋ ਕੇ ਆਇਆ ਉਹਦਾ ਸੁਭਾਅ ਹੀ ਇਹ ਹੈ, ਉਹ ਨੀਵਿਆਂ ਨੂੰ ਵੀ ਹਾਥੀ ਉੱਤੇ ਬਿਠਾਉਂਦਾ ਹੈ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ ਉਹਦਾ ਸੁਭਾਅ ਹੀ ਇਹ ਹੈ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਫਿਰ ਧਿਆਨ ਦਿਆ ਜੇ ਮੇਰੀ ਬੇਨਤੀ ਵੱਲ। ਗੁਰੂ ਨੇ ਤੇ ਐਲਾਨੀਆ ਆਖਿਆ, ਯਾ ਮੈਂ ਰੰਚ ਨਾ ਮਿਥਿਆ ਭਾਖੀ, ਪਾਰ ਬ੍ਰਹਮ ਗੁਰੂ ਨਾਨਕ ਸਾਖੀ, ਖਾਲਸਾ ਮੇਰੋ ਰੂਪ ਹੈ ਖਾਸ। ਮੈਨੂੰ ਦੱਸੋ ਕਿਸੇ ਰਹਿਬਰ ਨੇ ਅੱਜ ਤੱਕ ਇੰਜ ਕਿਹਾ ਹੈ ਖਾਲਸਾ ਮੇਰੋ? ਤੇ ਜੇ ਹੁਣ ਰੂਪ ਖਾਸ ਵਾਲਾ ਆਪੇ ਹੀ ਨਾਈ ਦੀ ਦੁਕਾਨ ਤੇ ਜਾ ਕੇ ਬਹਿ ਜਾਏ ਤੇ ਕੀ ਕਰੀਏ? ਰੂਪ ਖਾਸ ਵਾਲਾ ਆਪੇ ਹੀ ਰੋਜ਼ ਸ਼ਾਮ ਨੂੰ ਠੇਕੇ ਉੱਤੇ ਖਲੋਤਾ ਨਜ਼ਰ ਆਵੇ, ਕਿਹੜੇ ਪਾਸੇ ਜਾਈਏ? ਸਿੱਖਾ, ਇਹ ਤੇ ਤੈਨੂੰ ਸ਼ੋਭਾ ਨਹੀਂ ਨਾ ਦਿੰਦਾ। ਗੁਰੂ ਨੇ ਤੇ ਤੈਨੂੰ ਐਸਾ ਜੀਵਨ ਨਹੀਂ ਸੀ ਬਖਸ਼ਿਆ।
ਦੁਨੀਆ ਤੇਰੀ ਸਹੁੰ ਖਾਂਦੀ ਸੀ, ਦੁਨੀਆ ਤੇਰੇ ਵੱਲ ਵੇਖ ਕੇ ਜ਼ਿੰਦਗੀ ਜਿਉਣੀ ਸਿੱਖਦੀ ਸੀ। ਅੱਜ ਤੂੰ ਗੁਰੂ ਸ਼ਬਦ ਦਾ ਪੱਲਾ ਛੱਡ ਕੇ ਦੇਹਧਾਰੀ ਗੁਰੂ ਡੰਮ ਦੇ ਕਿਹੜੇ ਚੱਕਰ ਵਿੱਚ ਪੈ ਗਏ ਹੈ? ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਨ। ਮੈਂ ਇੱਕ ਬਿੱਤ ਪੂਰਾ ਕਰ ਲਵਾਂ। ਦੋ ਘਰ ਬੰਦ ਕਰ ਬੰਦਤ ਗੋਬਿੰਦ ਸਿੰਘ, ਦੇਤ ਹੈ ਆਨੰਦ ਸੁਖ ਕੰਦ ਅਗ ਮੰਦ ਹੀ, ਸਿਆਲ ਤੇ ਮਿਰਗੰਦ ਪਟ ਬੀਜ ਨੇ ਦਨਿੰਦ ਕਰੇ ਕੀਟ ਤੇ ਗਜਿੰਦ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਅੰਦਰ ਤਾਕਤ ਹੈ, ਉਹ ਨਿੱਕੇ ਕੀੜੇ ਤੋਂ ਹਾਥੀ ਬਣਾਉਣ ਦੀ ਤਾਕਤ ਰੱਖਦਾ ਹੈ। ਕੀਟ ਕਹਿੰਦੇ ਨੇ ਕੀੜੇ ਨੂੰ, ਗਜਿੰਦ ਕਹਿੰਦੇ ਨੇ ਹਾਥੀ ਨੂੰ। ਕੀਟ ਤੇ ਗਜਿੰਦ ਕਰੇ ਪੰਥ ਦੇਉ ਗਤ ਵੰਦ ਹੀ। ਕਹਿਣ ਲੱਗੇ ਜਿਹੜੇ ਇਹਦੇ ਬੇੜੇ ਵਿੱਚ ਅਸਵਾਰ ਹੋ ਗਏ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੇ ਜੀਵਨ ਦੇ ਬੇੜੇ ਨੂੰ ਬੰਨੇ ਲਾ ਦਿੰਦੇ ਹਨ।
ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰ ਜਾਮੀ ਜਾਣੈ।
ਬੰਦਾ ਯਤਨ ਦਾ ਮਤਲਬ ਹੈਗਾ ਜ਼ੋਰ ਲਾਉਣਾ, ਕੋਸ਼ਿਸ਼ ਕਰਨਾ। ਡਹਿਕਾਵੇ ਦਾ ਮਤਲਬ ਹੈਗਾ ਧੋਖਾ ਦੇਣਾ। ਬੰਦਾ ਯਤਨ ਕਰਦਾ ਹੈ ਕਿ ਮੈਂ ਦੂਜੇ ਨੂੰ ਧੋਖਾ ਦੇ ਲਵਾਂ। ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ ਪੋਸੀਬਲ ਹੈ, ਤੂੰ ਦੇ ਸਕਣਾ, ਤੂੰ ਇੱਕ ਬੰਦੇ ਨਾਲੋਂ ਜ਼ਿਆਦਾ ਸਿਆਣਾ ਹੋ ਸਕਣਾ, ਪਰ ਬੰਦਿਆਂ ਨੂੰ ਧੋਖਾ ਦਿੰਦਾ ਦਿੰਦਾ ਕਦੇ ਇਹ ਭੁਲੇਖਾ ਰੱਬ ਬਾਰੇ ਨਾ ਪਾਲ ਲਈ ਕਿ ਮੈਂ ਉਹਨੂੰ ਵੀ ਧੋਖਾ ਦੇ ਲਾਂਗਾ। ਮਹਾਰਾਜ ਕਿਉਂ ਕਹਿਣ ਲੱਗੇ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜ ਮਾਲਿਆ। ਇੱਕ ਪੰਕਤੀ ਹੋਰ ਬੋਲੋ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਬਾਨੈ।
ਗੁਰੂ ਰੂਪ ਸਾਧ ਸੰਗਤ, ਮਨ ਤਗੜਾ ਕਰਕੇ ਇਹਦੇ ਅਰਥ ਸੁਣਿਆ ਜੇ। ਗੁਨਾਹ ਹੋ ਜਾਣਾ, ਪਾਪ ਹੋ ਜਾਣਾ ਵੱਡੀ ਗੱਲ ਨਹੀਂ ਜੀ। ਗੁਨਾਹ ਨੂੰ ਕਰਕੇ, ਗਲਤੀ ਨੂੰ ਕਰਕੇ ਬੜਾ ਵੱਡੇ ਜਿਗਰੇ ਵਾਲਾ ਹੋਵੇਗਾ ਜਿਹੜਾ ਮੰਨ ਜਾਏਗਾ ਮੈਂ ਗੁਨਾਹਗਾਰ ਹਾਂ। ਨਹੀਂ ਮੰਨਿਆ ਜਾਂਦਾ, ਗਲਤੀ ਨਹੀਂ ਮੰਨੀ ਜਾਂਦੀ, ਬੜਾ ਔਖਾ ਹੈ। ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿ ਰਹੇ ਨੇ? ਬੰਦਾ ਪਾਪ ਵੀ ਕਰਦਾ ਹੈ। ਆ ਪੰਕਤੀ ਤੁਹਾਨੂੰ ਯਾਦ ਹੈ ਸਾਰਿਆਂ ਨੂੰ, ਕੇਤੇ ਲੈ ਲੈ, ਕੇਤੇ ਲੈ ਲੈ ਮੁਕਰ ਪਾਏ ਦਾ ਕੀ ਮਤਲਬ ਹੈ? ਮੁਕਰ ਹੀ ਗਏ ਨੇ, ਉਲਾਮੇ ਹੀ ਦੇ ਰਹੇ ਨੇ, ਰੱਬਾ ਤੂੰ ਦਿੱਤਾ ਕੀ ਹੈ? ਅੱਖਾਂ ਭੁੱਲ ਗਈਆਂ, ਹੱਥ ਭੁੱਲ ਗਏ, ਸਰੀਰ ਭੁੱਲ ਗਿਆ, ਤੇ ਬੰਦਾ ਕਹੇ ਵੀ ਦਿੱਤਾ ਹੀ ਕੀ ਹੈ?
ਸੱਚਾਈ ਤੇ ਇਹ ਹੈ, ਜੋ ਮਿਲਿਆ ਉਹਦਾ ਅਹਿਸਾਸ ਵੀ ਨਹੀਂ ਹੈਗਾ ਤੇ ਧੰਨਵਾਦ ਵੀ ਨਹੀਂ ਹੈਗਾ। ਸੱਚਾਈ ਇਹ ਹੈ। ਪਹਿਲਾਂ ਰਿਅਲਾਈਜ਼ ਕਰਾਂਗੇ, ਅਹਿਸਾਸ ਕਰਾਂਗੇ, ਧੰਨਵਾਦ ਆਪਣੇ ਆਪ ਨਿਕਲੇਗਾ। ਗੁਰਦੇਵ ਕਹਿ ਰਹੇ ਨੇ ਭੇਖ ਕਰੈ। ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਵੀ ਧਰਮ ਨਾਲ ਕੋਈ ਦਿੱਕਤ ਨਹੀਂ ਹੈਗੀ। ਹਰੇਕ ਤਾਂ ਵਿਅਕਤੀ ਨੂੰ ਕਿਹਾ ਤੂੰ ਆਪਣੇ ਧਰਮ ਵਿੱਚ ਪੱਕਾ ਹੋ, ਪਰ ਕੋਈ ਸੱਜਣ ਜਨੇਊ ਵੀ ਪਾਵੇ ਤੇ ਝੂਠ ਵੀ ਬੋਲੇ, ਗੁਰੂ ਇਸ ਗੱਲ ਨੂੰ ਨਹੀਂ ਪ੍ਰਵਾਨ ਕਰਦਾ। ਕੋਈ ਸੱਜਣ ਸੁੰਨਤ ਵੀ ਕਰਾਵੇ ਤੇ ਕੁਫਰ ਵੀ ਤੋਲੇ, ਗੁਰਮਤ ਇਸ ਗੱਲ ਨੂੰ ਨਹੀਂ ਪ੍ਰਵਾਨ ਕਰਦੀ। ਤੇ ਜਦੋਂ ਗੁਰੂ ਕਾ ਸ਼ਬਦ ਕਿਸੇ ਦੂਜੇ ਦਾ ਲਿਹਾਜ਼ ਨਹੀਂ ਕਰਦਾ, ਤੇ ਜੇ ਸਿੱਖ ਕਿਰਪਾਨ ਪਾ ਕੇ ਝੂਠ ਬੋਲੇਗਾ, ਕੀ ਉਹ ਗੁਰੂ ਨੂੰ ਪ੍ਰਵਾਨ ਹੋ ਜਾਏਗਾ? ਕਦੇ ਵੀ ਨਹੀਂ ਨਾ ਹੋਏਗਾ। ਬਸ ਆਹ ਸਾਨੂੰ ਸਮਝ ਲੈਣ ਦੀ ਲੋੜ ਹੈ। ਮੇਰੇ ਗੁਰੂ ਗ੍ਰੰਥ ਸਾਹਿਬ ਨੇ ਭੇਖ ਉੱਤੇ, ਕਰਮ ਕਾਂਡ ਉੱਤੇ ਸੱਟ ਮਾਰੀ ਹੈ, ਧਰਮ ਦੇ ਉੱਤੇ ਸੱਟ ਨਹੀਂ ਮਾਰੀ। ਧਰਮ ਨੂੰ ਜ਼ਿੰਦਗੀ ਦਾ ਰਾਹ ਦੱਸਿਆ, ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਧਰਮ ਨੂੰ। ਭੇਖ ਕਰੈ, ਭੇਖ ਦੇ ਜਿਹੜਾ ਸ਼ਬਦ ਹੈ ਸਰਵਣ ਕਰ ਲਓ। ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਭੇਖ ਮਾਥੇ ਤਿਲਕ ਭੇਖ ਦੀ ਨਿਸ਼ਾਨੀ ਹੈ, ਹੱਥ ਮਾਲਾ ਬਨ ਲਿਬਾਸ ਜਿਹੜਾ ਧਰਮੀਆਂ ਵਾਲਾ ਪਾ ਲਿਆ। ਲੋਗਨ ਰਾਮ, ਖਿਲੌਣੇ ਨਾਲ ਬੱਚੇ ਕੀ ਕਰਦੇ ਨੇ? ਖੇਡਦੇ ਨੇ। ਜਦੋਂ ਮਨ ਪਸੀਜ ਜਾਂਦਾ ਖਿਡੌਣੇ ਨੂੰ ਸਿੱਟ ਦਿੰਦੇ ਨੇ। ਲੋਗਨ ਰਾਮ ਖਿਲੌਣਾ ਜਾਣਾ, ਵੀ ਇਹ ਮਨ ਪਰਚਾਵੇ ਦਾ ਸਾਧਨ ਹੈ। ਧਰਮ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈ। ਧਰਮ ਜ਼ਿੰਦਗੀ ਦਾ ਸੱਚ ਹੈ। ਧਰਮ ਜ਼ਿੰਦਗੀ ਨੂੰ ਤਬਦੀਲ ਕਰਨ ਦੀ ਤਾਕਤ ਰੱਖਦਾ ਹੈ। ਧਰਮ ਦੇ ਵਿੱਚ ਅਸਵਾਰ ਹੋਇਆ ਵਿਅਕਤੀ ਐਸਾ ਜੀਵਨ ਜਿਉਂਦਾ ਹੈ, ਪੂਰੀ ਦੁਨੀਆ ਵਾਸਤੇ ਚਾਨਣ ਮੁਨਾਰਾ ਬਣ ਜਾਂਦਾ ਹੈ।
ਜਾਣਤ ਦੂਰ ਤੁਮਹਿ ਪ੍ਰਭ ਨੇਰ।
ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਨੇ, ਬੰਦਾ ਜਾਣਦਾ ਹੈ, ਬੰਦਾ ਸੋਚਦਾ ਰੱਬ ਬੜੀ ਦੂਰ ਹੈ। ਬੰਦਾ ਸੋਚਦਾ ਹੈ ਕਿ ਰੱਬ, ਤੇ ਇਸੇ ਭੁਲੇਖੇ ਵਿੱਚ ਇੱਕ ਪੂਰੇ ਧਰਮ ਨੇ ਕਿਹਾ ਹੈ, ਪੂਰੇ ਧਰਮ ਨੇ, ਕਿ ਰੱਬ ਸੱਤਵੇਂ ਅਸਮਾਨ ਤੇ ਰਹਿੰਦਾ ਹੈ। ਇਹ ਉਹਨਾਂ ਦੀ ਸੋਚ ਹੋ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਨੇ? ਜੈ ਜੈ ਪੇਖੋਂ ਤੈ ਹਜ਼ੂਰ ਦੂਰ ਕਤੂ ਨਾ ਜਾਈ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ, ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਸਾਰੇ ਬੋਲਿਆ ਜੇ ਤੁਹਾਨੂੰ ਯਾਦ ਹੈ, ਸਭ ਮੈਂ ਜੋਤ ਉੱਚੀ ਬੋਲੋ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ।
ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ।
ਲੋਭ ਦੇ ਵਿੱਚ ਗਰਸਿਆ ਹੋਇਆ ਬੰਦਾ ਇੱਧਰ ਉੱਧਰ ਝਾਕਦਾ, ਉਹਦੇ ਤੋਂ ਅੱਗੇ ਜਾ ਕੇ ਝਾਕਦਾ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ, ਲੋਭੀ ਜੀਅੜਾ ਥਿਰ ਨਾ ਰਹਿਤ ਹੈ ਚਾਰੇ ਕੁੰਟਾਂ ਭਾਲੇ। ਅਨੇਕਾਂ ਪ੍ਰਮਾਣ ਨੇ ਗੁਰੂ ਗ੍ਰੰਥ ਸਾਹਿਬ ਅੰਦਰ, ਪਰ ਮੈਂ ਇੱਕ ਬੇਨਤੀ ਕਰਨ ਲੱਗਾ, ਲੋਭ ਵਿਕਾਰ ਜਿਨ੍ਹਾਂ ਮਨ ਲਾਗਾ ਹਰ ਵਿਸਰਿਆ ਪੁਰਖ ਚੰਗੇਰਾ। ਇੱਕ ਸੰਕੇਤ ਹੋਰ ਗੁਰੂ ਗ੍ਰੰਥ ਸਾਹਿਬ ਨੇ ਦਿੱਤਾ ਹੈ। ਆਪਾਂ ਲੋਭੀ ਦੀ ਤੁਲਨਾ ਗੰਗੂ ਨਾਲ ਕਰਨੇ ਆ ਨਾ, ਵੀ ਲੋਭ ਦੇ ਵਿੱਚ ਮੋਹਰਾਂ ਵੇਖ ਕੇ ਤੇ ਸਰਕਾਰੇ ਦਰਬਾਰੇ ਇਨਾਮ ਮਿਲਣ ਦੇ ਲਾਲਚ ਨਾਲ ਕਿੱਡਾ ਵੱਡਾ ਉਹ ਧਰੋਹ ਕਮਾ ਗਿਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਲੋਭੀ ਕਾ ਵਿਸਾਹ ਨਾ ਕੀਚੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੂੰ ਹੈ ਜਿੱਥੈ ਹੱਥ ਨਾ ਪਾਏ।
ਰਹਾਉ। ਜਬ ਲਗ ਟੁੱਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ।
ਭਰਮ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਅੰਦਰ ਬੜੀ ਵੱਡੀ ਸਮੱਸਿਆ ਦੱਸਿਆ। ਭਰਮ ਦੀ ਪਰਿਭਾਸ਼ਾ ਕੀ ਹੈ? ਮਾਧਵੇ ਕਿਆ ਕਹੀਐ, ਭਰਮ ਐਸਾ ਜੈਸਾ ਮਾਨੀਐ ਹੋਏ ਨਾ ਤੈਸਾ। ਮੈਂ ਜਿਹੋ ਜਿਹਾ ਸਮਝਦਾ ਉਹੋ ਜਿਹਾ ਹੈ ਨਹੀਂ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਡਗਮਗ ਛਾੜ ਰੇ ਮਨ ਬੌਰਾ, ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸਿੰਧੌਰਾ। ਜਿੰਨੀ ਦੇਰ ਤੱਕ ਭਰਮ ਵਿੱਚੋਂ ਨਹੀਂ ਜਾਂਦਾ, ਗੁਰਦੇਵ ਕਹਿ ਰਹੇ ਨੇ, ਉਨੀ ਦੇਰ ਤੱਕ ਮੁਕਤੀ ਹੈ ਜਿਹੜੀ, ਵਿਕਾਰਾਂ ਤੋਂ ਖਲਾਸੀ ਹੈ ਜਿਹੜੀ, ਉਹ ਸੰਭਵ ਨਹੀਂ ਹੈ।
ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ।
ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਿਰਪਾ ਬਖਸ਼ਿਸ਼ ਪਿਆ ਕਰਦੇ ਨੇ, ਜਿੰਦੇ ਤੇ ਪਰਮੇਸ਼ਰ ਦਿਆਲ ਹੋ ਜਾਵੇ, ਆਪਣੀ ਕਿਰਪਾ ਦਾ ਆਪਣੀ ਬਖਸ਼ਿਸ਼ ਦਾ ਹੱਥ ਰੱਖ ਦੇ। ਸੰਤ ਭਗਤ ਜਨ ਸੋਈ। ਗੁਰੂ ਜਦੋਂ ਵੀ ਸੰਸਾਰ ਨੂੰ ਸੰਬੋਧਨ ਕਰਦਾ ਤੇ ਗੁਰੂ ਕਹਿੰਦਾ, ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ, ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਸਾਰੇ ਰਲ ਕੇ ਕਿਰਪਾ ਕਰਿਆ ਜੇ, ਫੇਰ ਸਮਾਪਤੀ ਕਰਦੇ ਆਂ। ਗੁਰ ਵਡ ਭਾਗੀ ਪਾਇਆ ਐਸਾ ਗੁਰ ਵਡ ਭਾਗੀ ਪਾਇਆ, ਗੁਰ ਵਡ ਭਾਗੀ ਪਾਇਆ ਐਸਾ, ਗੁਰ ਵਡ ਭਾਗੀ ਪਾਇਆ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ। ਗੁਰ ਵਡ ਭਾਗੀ ਪਾਇਆ ਐਸਾ, ਗੁਰ ਵਡ ਭਾਗੀ ਪਾਇਆ, ਗੁਰ ਵਡ ਭਾਗੀ ਪਾਇਆ ਐਸਾ, ਗੁਰ ਵਡ ਭਾਗੀ ਪਾਇਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਿਰਪਾ ਬਖਸ਼ਿਸ਼ ਕਰਨ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਦਾ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਦਾ, ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਹੋਰਾਂ ਦਾ, ਹੈੱਡ ਗ੍ਰੰਥੀ ਸਾਹਿਬ ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਬੋਲਦਿਆਂ ਕੋਈ ਅੱਖਰ ਵੱਧ ਘੱਟ ਨਿਕਲ ਗਿਆ ਹੋਵੇ ਉਹ ਮੇਰੀ ਝੋਲੀ ਚ ਪਾ ਦਿਆ ਜੇ। ਗੁਰੂ ਕੇ ਬਚਨ ਗੁਰੂ ਕੇ ਜਾਣ ਕੇ ਭਾਈ ਹਿਰਦਿਆਂ ਵਿੱਚ ਵਸਾਉਣ ਦਾ ਯਤਨ ਕਰਿਆ ਜੇ। ਆਓ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰਕੇ ਸਮਾਪਤੀ ਕਰਦੇ ਹਾਂ।
ਜਬ ਲਗ ਟੁੱਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ।
ਸੰਤ ਭਗਤ ਜਨ ਸੋਈ। ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ।
ਸਭੇ ਥਾਂ।